ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸਾਰੇ ਠੀਕ ਠਾਕ ਹੋਵੋਗੇ। ਫੇਰ ਪੇਸ਼ ਹੋਏ ਹਾਂ ਜੀ ਇੱਕ ਨਵੀਂ ਵੀਡੀਓ ਲੈ ਕੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, Spain ਗਵਰਨਮੈਂਟ ਨੇ ਇਮੀਗ੍ਰੇਸ਼ਨ ਓਪਨ ਕਰਤੀ ਸੀ ਛੱਬੀ ਜਨਵਰੀ ਨੂੰ ਜੀ, ਅਨਾਉਂਸ ਕਰਤਾ ਸੀਗਾ, ਪ੍ਰੋਪਰਲੀ ਹੋ ਗਿਆ ਹੈ ਸਾਰਾ ਕੁਝ, ਓਪਨ ਹੋ ਗਈ। ਪੇਪਰ ਜਮ੍ਹਾਂ ਹੋਣ ਦੀ ਤਰੀਕ ਉਹਨਾਂ ਨੇ ਰੱਖੀ ਹੈ ਜੀ ਇੱਕ ਅਪ੍ਰੈਲ ਤੋਂ ਤੀਹ ਜੂਨ, ਯਾਨੀ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਉਹਨਾਂ ਨੇ ਤੁਹਾਡੇ ਪੇਪਰ ਜਮ੍ਹਾਂ ਕਰਨੇ ਨੇ। ਜਿਹੜੇ ਵੀ ਮੇਰੇ ਵੀਰ ਭੈਣ ਭਰਾ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ, ਭਾਵੇਂ ਇੱਕ ਦਿਨ ਪਹਿਲਾਂ ਵੀ ਇੱਥੇ ਐਂਟਰ ਹੋ ਗਏ, ਠੀਕ ਆ, ਉਹ ਪ੍ਰੂਫ ਕਰਦੇ ਨੇ ਕਿ ਅਸੀਂ ਪੰਜ ਮਹੀਨਿਆਂ ਤੋਂ ਇੱਥੇ ਰਹਿ ਰਹੇ ਹਾਂ, ਚਾਹੇ ਉਹ ਪ੍ਰੂਫ ਤੁਹਾਡੀ ਇਨਪਾਦਰੋਮੈਂਤੋ ਹੋਵੇ, ਚਾਹੇ ਮਤਲਬ ਕੋਈ ਵੀ ਇੱਦਾਂ ਦੇ ਪ੍ਰੂਫ ਹੋਣ ਜੋ ਗੌਰਮੈਂਟ ਰਿਲੇਟਡ ਹੋਣ, ਜੋ ਵਾਕਈ ਹੀ ਪ੍ਰੂਫ ਕਰਦੇ ਹੋਣ ਵੀ ਹਾਂ ਜੀ ਇਹ ਬੰਦਾ ਇੱਥੇ ਪੰਜ ਮਹੀਨਿਆਂ ਤੋਂ ਰਹਿ ਰਿਹਾ, ਤਾਂ ਤੁਸੀਂ ਵੀ ਇਸ ਦੇ ਵਿੱਚ ਸ਼ਾਮਿਲ ਹੋ ਜਾਂਦੇ ਹੋ ਅਤੇ ਤੁਹਾਡੇ ਵੀ ਪੇਪਰ ਬਣ ਜਾਣਗੇ। ਅਤੇ ਪੰਜ ਲੱਖ ਲੋਕਾਂ ਨੂੰ ਇਹਨਾਂ ਨੇ ਪੇਪਰ ਦੇਣੇ ਆ ਜੀ। ਅਤੇ ਤੁਸੀਂ ਵੀ ਅਗਰ ਆਪਣੇ ਪੰਜ ਮਹੀਨੇ ਪੂਰੇ ਕਰਦੇ ਹੋ ਤਾਂ ਤੁਸੀਂ ਵੀ ਐਲੀਜੀਬਲ ਹੋ ਜਾਂਦੇ ਹੋ। ਸਾਰਿਆਂ ਨਾਲੋਂ ਵਧੀਆ ਗੱਲ ਇਹਦੇ ਵਿੱਚ ਇਹ ਆ ਵੀ ਪਹਿਲਾਂ ਜਿਹੜੇ ਦੋ ਸਾਲ ਵਾਲੇ ਪੇਪਰ ਹੁੰਦੇ ਸੀ, ਉਹਨਾਂ ਵਿੱਚ ਇਨ ਆਪਾਂ ਨੂੰ ਵੇਟ ਕਰਨੀ ਪੈਂਦੀ ਸੀ ਚਾਰ ਪੰਜ ਮਹੀਨੇ, ਫਿਰ ਉਸ ਤੋਂ ਬਾਅਦ ਆਪਣੇ ਫਿੰਗਰ ਹੁੰਦੇ ਸੀ, ਫਿੰਗਰਾਂ ਤੋਂ ਬਾਅਦ ਵੀ ਜਦ ਤੋਂ ਤੱਕ ਆਪਣੇ ਹੱਥ 'ਚ ਕਾਰਡ ਨਹੀਂ ਆਉਂਦਾ ਸੀ, ਆਪਾਂ ਕੰਮ ਨਹੀਂ ਕਰ ਸਕਦੇ ਸੀ। ਨਵੇਂ ਕਾਨੂੰਨ ਦੇ ਵਿੱਚ ਇਹਨਾਂ ਨੇ ਇਹ ਚੀਜ਼ ਹਟਾ ਕੇ ਨਵੀਂ ਐਡ ਕਰਤੀ ਵੀ ਜਿੱਦਾਂ ਹੀ ਤੁਸੀਂ ਪੇਪਰ ਜਮ੍ਹਾਂ ਕਰਨੇ ਨੇ, ਹਫ਼ਤੇ ਪੰਦਰਾਂ ਦਿਨਾਂ ਬਾਅਦ ਤੁਹਾਨੂੰ ਇੱਕ ਲੈਟਰ ਆਉਣਾ, ਉਹ ਲੈਟਰ 'ਤੇ ਤੁਸੀਂ ਆਪਣਾ ਕੰਮ ਕਰ ਸਕਦੇ ਹੋ। ਅਤੇ ਇੱਕ ਚੀਜ਼ ਹੋਰ, ਅਤੇ ਕੰਤਰਾਤੋ ਦੀ ਆਪਾਂ ਨੂੰ ਲੋੜ ਨਹੀਂ ਪੈਣੀ। ਕੰਟਰੈਕਟ ਜਿਹੜੇ ਆਪਾਂ ਕੰਟਰੈਕਟ ਕੋਈ ਦਸ ਹਜ਼ਾਰ, ਕੋਈ ਅੱਠ ਹਜ਼ਾਰ, ਕੋਈ ਪੰਦਰਾਂ ਹਜ਼ਾਰ ਦਾ ਖਰੀਦਦਾ ਸੀ, ਫਿਰ ਜਾ ਕੇ ਪੇਪਰ ਜਮ੍ਹਾਂ ਕਰਾਉਂਦਾ ਸੀ, ਉਹ ਪੈਸਿਆਂ ਤੋਂ ਵੀ ਤੁਹਾਨੂੰ ਹੁਣ ਛੁਟਕਾਰਾ ਮਿਲ ਗਿਆ ਹੈ। ਇਹ ਵੀ ਬਹੁਤ ਚੰਗੀ ਗੱਲ ਆ ਆਪਣੇ ਲੋਕਾਂ ਲਈ। ਅਤੇ ਬਾਕੀ ਜੀ ਕਾਫੀ ਵੀਰ ਭੈਣ ਭਰਾ ਪੁੱਛ ਰਹੇ ਸੀ ਪੀਸੀਸੀ ਬਾਰੇ। ਪੀਸੀਸੀ ਇੱਦਾਂ ਜੀ, ਅਗਰ ਤੁਸੀਂ ਪੰਜਾਬ ਤੋਂ, ਮੈਂ ਤਾਂ ਪੰਜਾਬ ਦੀ ਗੱਲ ਕਰਾਂਗਾ ਕਿਉਂਕਿ ਮੈਂ ਖੁਦ ਪੰਜਾਬ ਤੋਂ, ਪੰਜਾਬ ਦੇ ਵਿੱਚ ਪੀਸੀਸੀ ਆਪਾਂ ਕਿੱਦਾਂ ਤਿਆਰ ਕਰਾਉਣੀ ਹੈ। ਪੰਜਾਬ ਦੇ ਵਿੱਚ ਤੁਹਾਡਾ ਕੋਈ ਵੀ ਫੈਮਿਲੀ ਮੈਂਬਰ ਹੈ, ਸਭ ਤੋਂ ਪਹਿਲਾਂ ਤਾਂ ਤੁਹਾਡੇ ਇੱਕ ਪਾਸਪੋਰਟ ਦੀ ਕਾਪੀ, ਤੁਹਾਡੇ ਆਧਾਰ ਕਾਰਡ ਦੀ ਕਾਪੀ, ਚਾਰ ਤੁਹਾਡੀਆਂ ਪਾਸਪੋਰਟ ਸਾਈਜ਼ ਫੋਟੋਆਂ, ਪਲੱਸ ਉਸ ਬੰਦੇ ਦਾ ਆਧਾਰ ਕਾਰਡ ਅਤੇ ਚਾਰ ਉਸ ਦੀਆਂ ਆਪਣੀਆਂ ਫੋਟੋਆਂ। ਉਹਨਾਂ ਨੇ ਜੀ ਸਾਰਿਆਂ ਤੋਂ ਪਹਿਲਾਂ ਤਾਂ ਤਹਿਸੀਲ ਜਿਹੜੀ ਵੀ ਤੁਹਾਨੂੰ ਲੱਗਦੀ ਹੈ, ਉੱਥੇ ਸੁਧਾਰ ਕੇਂਦਰ, ਉਹ ਸੁਵਿਧਾ ਕੇਂਦਰ ਜਿਹੜੇ ਆਪਣੇ ਬਣੇ ਹੁੰਦੇ ਨੇ ਹੈ ਨਾ, ਉੱਥੇ ਜਾਣਾ। ਉੱਥੇ ਜਾਣ ਤੋਂ ਪਹਿਲਾਂ ਤੁਸੀਂ ਬਾਹਰ ਜਿਹੜੇ ਏਜੰਟ ਬੈਠੇ ਹੁੰਦੇ ਆ, ਉਹਨਾਂ ਕੋਲੋਂ ਘੋਸ਼ਣਾ ਪੱਤਰ ਤਿਆਰ ਕਰਾਉਣਾ ਤੁਹਾਡੇ ਵੱਲੋਂ। ਉਹਦੇ ਵਿੱਚ ਸਾਰਾ ਮੈਂਸ਼ਨ ਹੋ ਜਾਂਦਾ ਵੀ ਤੁਸੀਂ ਉਹਨਾਂ ਦੇ ਆਹ ਰਿਸ਼ਤੇਦਾਰ ਹੋ, ਇੱਦਾਂ ਇੱਦਾਂ ਕਰਕੇ ਉਹ ਘੋਸ਼ਣਾ ਪੱਤਰ ਰੈਡੀ ਕਰ ਦਿੰਦੇ ਨੇ। ਘੋਸ਼ਣਾ ਪੱਤਰ ਰੈਡੀ ਕਰਾ ਕੇ ਤੁਸੀਂ ਫਿਰ ਉਹਨੂੰ ਨੋਟਰੀ ਵੀ ਕਰਵਾਉਣਾ। ਨੋਟਰੀ ਉਹੀ ਕਰਵਾ ਦਿੰਦਾ ਜਿਹੜਾ ਬੰਦਾ ਤੁਹਾਡਾ ਤਿਆਰ ਕਰੂ, ਉਹਨੂੰ ਕਹਿਣਾ ਵੀ ਨੋਟਰੀ ਵੀ ਕਰਵਾ ਦਿਓ। ਉਹਨਾਂ ਨੇ ਤੁਹਾਨੂੰ ਨੋਟਰੀ ਕਰਵਾ ਕੇ ਦੇ ਦੇਣਾ। ਨੋਟਰੀ ਕਰਵਾਉਣ ਤੋਂ ਬਾਅਦ ਤੁਸੀਂ ਅੰਦਰ ਕਾਊਂਟਰ 'ਤੇ ਜਾ ਕੇ ਉਹਨਾਂ ਨੂੰ ਕਹਿਣਾ ਵੀ ਅਸੀਂ ਪੀਸੀਸੀ ਅਪਲਾਈ ਕਰਨੀ ਆ। ਪੀਸੀਸੀ ਦੋ ਤਰ੍ਹਾਂ ਦੀ ਹੁੰਦੀ ਹੈ ਜੀ, ਇੱਕ ਹੁੰਦੀ ਹੈ ਜੀ ਪਾਸਪੋਰਟ ਆਫਿਸ ਵਾਲੀ, ਠੀਕ ਹੈ, ਉਹਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ, ਆਪਾਂ ਨੂੰ ਚਾਹੀਦੀ ਹੈ ਪੁਲਿਸ ਸਟੇਸ਼ਨ ਵਾਲੀ, ਜਿਹਨੂੰ ਆਪਾਂ ਐਸਐਸਪੀ ਵਾਲੀ ਵੀ ਕਹਿ ਦਿੰਦੇ ਹਾਂ। ਉਸ ਤੋਂ ਬਾਅਦ ਤੁਸੀਂ ਜਦੋਂ ਉੱਥੇ ਜਾਣਾ ਕਾਊਂਟਰ 'ਤੇ, ਉਹਨਾਂ ਨੂੰ ਦੱਸਣਾ ਪੀਸੀਸੀ ਬਾਰੇ, ਉਹਨਾਂ ਨੇ ਤੁਹਾਡੀ ਸਾਰੀ ਡਿਟੇਲ ਫਿਲ ਕਰ ਲੈਣੀ ਆ ਵੀ ਤੁਸੀਂ ਕਿਹੜੀ ਡੇਟ ਨੂੰ ਇੰਡੀਆ ਤੋਂ ਗਏ ਸੀ, ਕਿੱਦਾਂ ਕਿੱਦਾਂ ਟੋਟਲ। ਉਸ ਤੋਂ ਬਾਅਦ ਤੁਹਾਨੂੰ ਇੱਕ ਉਹਨਾਂ ਨੇ ਰਿਸਿਪਟ ਦੇਣੀ ਹੈ ਜੀ। ਜਦੋਂ ਤੁਹਾਨੂੰ ਰਿਸਿਪਟ ਮਿਲ ਗਈ, ਤੁਸੀਂ ਫ੍ਰੀ ਹੋ, ਤੁਸੀਂ ਘਰ ਜਾ ਸਕਦੇ ਹੋ। ਦੋ ਤੋਂ ਤਿੰਨ ਦਿਨਾਂ ਦੇ ਵਿੱਚ ਤੁਹਾਨੂੰ ਪੁਲਿਸ ਵੱਲੋਂ ਕਾਲ ਆ ਜਾਂਦੀ ਹੈ ਵੀ ਇੱਦਾਂ ਕਰਕੇ ਤੁਹਾਡੀ ਵੈਰੀਫਿਕੇਸ਼ਨ ਹੈ, ਜਾਂ ਉਹ ਡਾਇਰੈਕਟਲੀ ਤੁਹਾਨੂੰ ਫੋਨ ਕਰਕੇ ਤੁਹਾਡੇ ਘਰ ਆ ਜਾਂਦੇ ਆ। ਸ਼ਹਿਰਾਂ ਦੇ ਵਿੱਚ ਤੁਹਾਨੂੰ ਦੋ ਚਾਹੀਦੇ ਹੁੰਦੇ ਗਵਾਹ ਜੀ, ਅਤੇ ਪਿੰਡਾਂ ਦੇ ਵਿੱਚ ਉਹ ਸਰਪੰਚ, ਨੰਬਰਦਾਰ ਜੋ ਵੀ ਲੱਗਦਾ ਉਹ। ਜਦੋਂ ਤੁਹਾਡੀ ਵੈਰੀਫਿਕੇਸ਼ਨ ਹੋ ਗਈ ਡਨ, ਇੱਕ ਦੋ ਦਿਨਾਂ ਬਾਅਦ ਤੁਹਾਡੀ ਔਨਲਾਈਨ ਅਪਡੇਟ ਹੋ ਜਾਂਦੀ ਹੈ। ਅਪਡੇਟ ਹੋਣ ਤੋਂ ਬਾਅਦ ਫਿਰ ਤੁਸੀਂ ਉਹ ਰਿਸੀਵ ਕਿੱਥੋਂ ਕਰਨੀ ਹੈ? ਰਿਸੀਵ ਤੁਹਾਨੂੰ ਉਹ ਪੀਸੀਸੀ ਉਸੇ ਸੇਮ ਜਗ੍ਹਾ ਸੁਵਿਧਾ ਕੇਂਦਰ 'ਚ ਹੋਊਗੀ ਜਿੱਥੇ ਤੁਸੀਂ ਉਹ ਅਪਲਾਈ ਕੀਤੀ ਹੁੰਦੀ ਹੈ। ਉਹ ਰਸੀਦ ਸਾਂਭ ਕੇ ਰੱਖਣੀ ਹੈ। ਉਹ ਰਸੀਦ ਲੈ ਕੇ ਤੁਸੀਂ ਉੱਥੇ ਸਬਮਿਟ ਕਰਨੀ ਆ। ਉਹਨਾਂ ਨੇ ਤੁਹਾਡੀਆਂ ਪੀਸੀਸੀਆਂ ਦੇ ਦੇਣੀਆਂ, ਜਿਹਦੇ ਉੱਤੇ ਉੱਪਰ ਤੁਹਾਡੀ ਫੋਟੋ ਲੱਗੀ ਹੋਊਗੀ। ਉਸ ਤੋਂ ਬਾਅਦ ਜੀ ਪੀਸੀਸੀ ਰਿਸੀਵ ਹੋਣ ਤੋਂ ਬਾਅਦ ਤੁਸੀਂ ਕੀ ਕਰਾਉਣਾ? ਉਹਨੂੰ ਅਪੋਸਟਲ ਕਰਵਾਉਣਾ। ਅਪੋਸਟਲ ਪਟਿਆਲਾ ਹਾਊਸ ਦੀ ਮੋਹਰ ਨੂੰ ਕਹਿੰਦੇ, ਪਟਿਆਲਾ ਹਾਊਸ ਦੀ ਮੋਹਰ ਲੱਗਦੀ ਹੈ ਜੀ, ਠੀਕ ਹੈ, ਗੌਰਮੈਂਟ ਆਫ ਇੰਡੀਆ। ਉਹਦੇ ਪਿੱਛੇ ਇੱਕ ਸਟਿੱਕਰ ਲੱਗ ਜਾਂਦਾ ਪੀਸੀਸੀ ਦੇ ਪਿੱਛੇ, ਵੈਰੀਫਾਈ ਹੋ ਕੇ ਵੀ ਹਾਂਜੀ ਇਹ ਜੈਨੂਅਨ ਆ। ਅਤੇ ਉਹ ਉਹਦੇ ਲਈ ਤੁਹਾਨੂੰ ਕਿੱਥੇ ਜਾਣਾ? ਉਹਦੇ ਲਈ ਤੁਸੀਂ ਦਿੱਲੀਓਂ ਵੀ ਕਰਾ ਸਕਦੇ ਹੋ। ਪਟਿਆਲਾ ਹਾਊਸ ਜਿਹੜਾ ਮੇਨ ਆ, ਉਹ ਆਪਾਂ ਨੂੰ ਪੰਜਾਬ ਵਾਲਿਆਂ ਨੂੰ ਦਿੱਲੀ ਹੈ, ਅਤੇ ਇੱਕ ਇਹਨਾਂ ਦਾ ਆਫਿਸ ਚੰਡੀਗੜ੍ਹ ਸਤਾਰਾਂ ਸੈਕਟਰ ਦੀ ਮਾਰਕੀਟ ਦੇ ਵਿੱਚ ਵੀ ਆ, ਤੁਸੀਂ ਉੱਥੇ ਵੀ ਜਾ ਸਕਦੇ ਹੋ। ਤੁਸੀਂ ਬਾਈ ਹੈਂਡ ਜਾ ਕੇ ਖੁਦ ਸਬਮਿਟ ਕਰੋ। ਅਗਰ ਤੁਸੀਂ ਚੰਡੀਗੜ੍ਹ ਜਾ ਕੇ ਸੁਬਾਹ ਜਲਦੀ ਜਾਂਦੇ ਹੋ, ਉੱਥੇ ਜਾ ਕੇ ਸਬਮਿਟ ਕਰਦੇ ਹੋ, ਤਾਂ ਉਹ ਤੁਹਾਨੂੰ ਟਾਈਮ ਦੇ ਦਿੰਦੇ ਨੇ ਵੀ ਇੱਕ ਦਿਨ ਜਾਂ ਦੋ ਦਿਨ ਜਾਂ ਕੁਛ ਘੰਟੇ, ਅਗਰ ਉਹਨਾਂ ਕੋਲੇ ਸ਼ਾਇਦ ਕਰ ਸਕਦੇ ਹੋਏ, ਕਿਉਂਕਿ ਅਸੀਂ ਇੱਕ ਵਾਰ ਕਰਾਈ ਸੀ, ਸਾਨੂੰ ਅੱਠ ਵਜੇ ਜਮ੍ਹਾਂ ਕੀਤੀ ਸੀ ਤਾਂ ਗਿਆਰਾਂ ਬਾਰਾਂ ਵਜੇ ਸਾਨੂੰ ਮਿਲ ਗਈ ਸੀ। ਅਤੇ ਇਸ ਟਾਈਮ ਥੋੜ੍ਹਾ ਰਸ਼ ਵੱਧ ਗਿਆ ਹੋਊਗਾ, ਸ਼ਾਇਦ ਲੇਟ ਵੀ ਕਰ ਸਕਦੇ ਨੇ। ਜਦੋਂ ਤੁਹਾਨੂੰ ਪਟਿਆਲਾ ਹਾਊਸ ਦੀਆਂ ਮੋਹਰਾਂ ਵਗੈਰਾ ਲੱਗ ਕੇ ਤੁਹਾਨੂੰ ਰਿਸੀਵ ਹੋ ਗਈ ਪੀਸੀਸੀ, ਉਸ ਤੋਂ ਬਾਅਦ ਤੁਸੀਂ ਉਹ ਪੀਸੀਸੀ ਨੂੰ ਜੀ ਕੋਰੀਅਰ ਵੀ ਕਰ ਸਕਦੇ ਹੋ, ਇੱਥੇ ਕਿਸੇ ਦੇ ਹੱਥ ਵੀ ਭੇਜ ਸਕਦੇ ਹੋ। ਪਰ ਇੱਕ ਗੱਲ ਮੈਂ ਤੁਹਾਨੂੰ ਇੱਥੇ ਹੋਰ ਕਲੀਅਰ ਕਰਦਾ, ਇੱਕ ਕਈ ਬੰਦੇ ਕਹਿੰਦੇ ਵੀ ਸਾਨੂੰ ਜੀ ਡੀਸੀ ਦੇ ਕਾਊਂਟਰ ਸਾਈਨ ਕਰਾਉਣੇ ਪੈਣਗੇ, ਉਸ ਤੋਂ ਬਾਅਦ ਸਾਨੂੰ ਸੈਕਟਰੀਏਟ ਚੰਡੀਗੜ੍ਹ ਤੋਂ ਕਰਾਉਣੀ ਪਊ, ਫਿਰ ਸਾਨੂੰ ਪਟਿਆਲਾ ਹਾਊਸ ਦੀ ਮੋਹਰ ਲਵਾਉਣੀ ਪਊ। ਨਹੀਂ, Spain ਲਈ ਇੱਦਾਂ ਕੁਛ ਵੀ ਨਹੀਂ ਹੈਗਾ। Spain Spain ਸਿਰਫ ਤੁਹਾਨੂੰ ਪਟਿਆਲਾ ਹਾਊਸ ਦੀ ਮੋਹਰ ਮੰਗਦਾ ਤੁਹਾਡੇ ਤੋਂ, ਹੋਰ ਕੁਛ ਨਹੀਂ। ਹਾਂ, ਅਦਰ ਕੰਟਰੀਆਂ ਲਈ ਕਈਆਂ ਲਈ ਮੰਗਦੇ ਆ, ਉਹ ਕਾਊਂਟਰ ਸਾਈਨ ਵੀ ਮੰਗਦੇ ਆ, ਹਰ ਚੀਜ਼ ਮੰਗਦੇ ਆ, ਪਰ Spain ਸਿਰਫ ਪਟਿਆਲਾ ਹਾਊਸ ਦੀ ਮੋਹਰ ਮੰਗਦਾ। ਤੁਸੀਂ ਪਟਿਆਲਾ ਹਾਊਸ ਦੀ ਮੋਹਰ ਲਵਾਓ ਅਤੇ ਉਸ ਤੋਂ ਬਾਅਦ ਤੁਸੀਂ ਉਹਨੂੰ ਇੱਥੇ ਭੇਜੋ। ਇੱਥੇ ਜਦੋਂ ਤੁਹਾਡੀ ਪੀਸੀਸੀ ਆ ਜਾਂਦੀ ਹੈ, ਇੱਥੇ ਜੀ ਤੁਸੀਂ ਉਹਨੂੰ ਟਰਾਂਸਲੇਟ ਕਰਾਉਣਾ, ਟਰਾਂਸਲੇਟ ਕਰਾ ਕੇ ਉਹਨੂੰ ਅੰਬੇਸੀ ਦੇ ਵਿੱਚ ਸਬਮਿਟ ਕਰਨਾ। ਅੰਬੇਸੀ ਤੁਸੀਂ ਜਿੱਥੇ ਵੀ ਰਹਿ ਰਹੇ ਹੋ ਉਸੇ ਉੱਥੇ ਜਿਹੜੀ ਇੰਡੀਅਨ ਅੰਬੇਸੀ ਉੱਥੇ ਤੁਸੀਂ ਸਬਮਿਟ ਕਰਨਾ। ਉਹ ਫਿਰ ਮੈਡਰਿਡ ਜਾਣੀ ਹੈ, ਮੈਡਰਿਡ ਤੋਂ ਬਾਅਦ ਉਹ ਵੈਰੀਫਾਈ ਹੋ ਕੇ ਫਿਰ ਵਾਪਸ ਆਉਣੀ ਹੈ। ਜਦੋਂ ਤੁਹਾਡੇ ਹੈਂਡ 'ਚ ਆ ਗਈ, ਫਿਰ ਤੁਸੀਂ ਆਪਣੇ ਲਾਇਰ ਨੂੰ, ਜਿਹਤੋਂ ਵੀ ਤੁਸੀਂ ਫਾਈਲ ਸਬਮਿਟ ਕਰਾਉਣੀ ਆ, ਉਹਨੂੰ ਮਿਲ ਕੇ ਆਪਣੀ ਫਾਈਲ ਸਬਮਿਟ ਕਰਵਾ ਸਕਦੇ ਹੋ। ਅਤੇ ਬਹੁਤ ਜਲਦੀ ਇਹਦਾ ਰਿਜ਼ਲਟ ਵੀ ਆ ਜਾਂਦਾ ਅਤੇ ਬਹੁਤ ਆਪਣੇ ਵੀਰ ਭਾ ਭਰਾ ਭੈਣ ਭਰਾ ਜਿਹੜੇ ਵਿਚਾਰੇ ਰੁਲਦੇ ਸੀ, ਉਹਨਾਂ ਲਈ ਖੁਸ਼ਖਬਰੀ ਵੀ ਹੈ। ਪੰਜ ਲੱਖ ਲੋਕਾਂ ਨੂੰ ਇਹਨਾਂ ਨੇ ਪੇਪਰ ਦੇਣੇ ਆ, ਅਤੇ ਖਿੱਚ ਲਓ ਤੁਸੀਂ ਵੀ ਤਿਆਰੀ ਹੁਣ। ਅਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਅਤੇ ਇੱਦਾਂ ਦੀਆਂ ਹੋਰ ਵੀ ਵੀਡੀਓ ਲਈ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਜੀ ਫਿਰ ਬਹੁਤ ਜਲਦ ਇੱਕ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।